ਮਾਡਲ ਸੈਂਟਰ ਅਸੀਂ ਅਪਗ੍ਰੇਡ ਕੀਤੇ, ਜਿਹਦੀ ਅੱਜ ਸਾਡੇ ਜਿਹੜੇ ਨੈਸ਼ਨਲ ਕਨਵੀਨਰ ਤੇ ਭਗਵੰਤ ਮਾਨ ਜੀ ਡੈਡੀਕੇਟ ਕਰਨਗੇ ਪੰਜਾਬ ਦੇ ਲੋਕਾਂ ਨੂੰ ਮੋਹਾਲੀ ਵਿਖੇ, ਜਿਹਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਵੀ ਹੈ। ਉੱਥੇ ਲਿਆ ਕੇ ਉਹਨਾਂ ਨੂੰ ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾਵਾਂਗੇ ਅਸੀਂ ਉਹਨਾਂ ਨੂੰ। ਬਹੁਤ ਤੁਸੀਂ ਜਾ ਕੇ ਦੇਖੋਗੇ ਅੱਜ ਉੱਥੇ ਸਾਰੇ ਏਅਰ ਕੰਡੀਸ਼ਨਡ ਹੈ ਸਾਰਾ, ਬਹੁਤ ਅੱਛੀ ਸਹੂਲਤ ਹੈ ਤੇ ਅ, ਸਾਰੇ ਜਿੰਨੇ ਮੈਂ ਕਿਹਾ ਸਕਿੱਲ ਡਿਵੈਲਪਮੈਂਟ ਉੱਥੇ ਲੋਕਲ ਹੈਗਾ। ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਫਿਰ ਜਿਹੜੀ ਇੰਪਲੋਇਮੈਂਟ ਜਨਰੇਸ਼ਨ ਦੀਆਂ ਸਕੀਮਾਂ ਹੈਗੀਆਂ, ਜਿੰਨੀਆਂ ਗਵਰਨਮੈਂਟ ਦੀਆਂ ਫੰਡਿੰਗ ਹੈਗੀਆਂ, ਉਹਦੇ 'ਚ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਦੀ ਗ੍ਰਾਂਟ ਵੀ ਹੈ, ਉਹਦੇ 'ਚ ਕੁਝ ਸਬਸਿਡੀ ਵੀ ਕੰਪੋਨੈਂਟ ਵੀ ਆ। ਉਹ ਦੇ ਕੇ ਬੰਦਿਆਂ ਨੂੰ ਕੰਮ ਕਰਾ ਕੇ ਅਸੀਂ ਉਹਨਾਂ ਨੂੰ ਐਂਟਰਪ੍ਰੈਨਿਓਰ ਬਣਾਉਣਾ ਜੀ। ਇਹ ਇੱਕ ਕੰਪਲੀਟ ਪੈਕੇਜ ਹੈ ਕਿ ਬੰਦੇ ਨੂੰ ਖਾਲੀ ਨਸ਼ਾ ਛੁਡਾ ਦੇਣਾ ਕਾਫੀ ਨਹੀਂ ਹੈ, ਨਸ਼ਾ ਛੁਡਾ ਕੇ ਕੰਮ ਤੇ ਲਾ ਦੇਣਾ ਤੇ ਉਹਨੂੰ ਰੀਹੈਬਿਲਿਟੇਟ ਕਰ ਦੇਣਾ, that is real rehabilitation. ਤੇ ਇਹ ਅ, ਜਿਹੜੀ ਅੱਜ ਇਹਦੀ ਸ਼ੁਰੂਆਤ ਕਰ ਰਹੇ ਆ ਤੇ ਮੈਂ ਸਾਹਨੀ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਨ ਫਾਊਂਡੇਸ਼ਨ ਨੇ ਇਹਦੇ ਨਾਲ ਮਾਪੇ ਜਿਹੜੇ ਹੈਗੇ ਆ, ਤੁਹਾਨੂੰ ਅ, ਬੜੀ ਮੈਨੂੰ ਖੁਸ਼ੀ ਹੁੰਦੀ ਹੈ ਤੁਹਾਡੇ ਨਾਲ ਸਾ- ਇਹ ਗੱਲ ਸਾਂਝੀ ਕਰਦੇ ਹੋਏ ਕਿ ਪਹਿਲਾਂ ਜਿਹੜੇ ਡਰੱਗ ਐਡਿਕਸ਼ਨ ਹੈ, ਜਿੰਨੇ ਵੀ ਬੰਦੇ ਸੀਗੇ ਨਾ, ਇਹਨਾਂ ਨੂੰ ਜੇਲ੍ਹਾਂ 'ਚ ਭੇਜਦੇ ਸੀ। ਹੁਣ ਅਸੀਂ ਇਹਨੂੰ ਡੀਕ੍ਰਿਮੀਨਲਾਈਜ਼ ਕਰਤਾ। ਹੁਣ।